ਜੀ ਮੇਰਾ ਨਾਮ ਹੈ ਰਾਗਵ ਮਲਕਪੁਰੀਆ ਵਾਰ ਨੰਬਰ 47 ਤੋਂ ਗੱਲ ਕਰ ਰਿਹਾ ਹਾਂ ਕਿ ਮੇਰੀ ਵਾਰ ਨੰਬਰ 47 ਦੇ ਵਿੱਚ ਇਹ ਮਲਕਪੁਰ ਦੇ ਵਿੱਚ ਸ਼ੋਪ ਹੈ ਇਲੈਕਟ੍ਰੋਨਿਕਸ ਦੀ ਤੇ ਮੇਰੀ ਸ਼ੋਪ ਦੇ ਬਿਲਕੁਲ ਨਜ਼ਦੀਕ ਪੈਲੀਆਂ ਦੇ ਨਾਲ ਹੀ ਸਾਡੇ ਸੱਜਣ ਨੇ ਬੰਦੇ ਉਹਨਾਂ ਦਾ ਪਲਾਟ ਹੈ ਉਹਨਾਂ ਨੇ ਸਬਜ਼ੀ ਵਗੈਰਾ ਇੱਥੇ ਲਗਾਈ ਦੀਆ ਉਹ ਰੋਜ਼ ਦੀ ਰੁਟੀਨ ਦੀ ਤਰ੍ਹਾਂ ਜਿੱਦਾਂ ਇੱਥੇ ਅੱਜ ਵੀ ਆਏ ਸੀ ਤੇ ਸ਼ਾਮ ਨੂੰ ਤਕਰੀਬਨ 6 ਵਜੇ ਦੇ ਕਰੀਬ ਤੇ ਉਹ ਜਦੋਂ ਆਪਣਾ ਥੋੜਾ ਜਿਹਾ ਗੋਡੀ ਵਗੈਰਾ ਕਰ ਰਹੇ ਸੀ ਤੇ ਪਾਣੀ ਵਗੈਰਾ ਲਗਾ ਰਹੇ ਤੇ ਉਹਨਾਂ ਨੂੰ ਕੋਈ ਬੰਮ ਨੂੰ ਮਾ ਚੀਜ਼ ਕੋਈ ਦੇਖਣ ਨੂੰ ਮਿਲੀ ਆ ਤੇ ਉਹਨਾਂ ਨੇ ਫਿਰ ਆ ਕੇ ਮੈਨੂੰ ਜਦੋਂ ਦੱਸਿਆ ਤੇ ਆਪਾਂ ਸਾਰਿਆਂ ਨੇ ਦੇਖਿਆ ਤੋਂ ਥੋੜਾ ਜਾਂ ਨੂੰ ਡਾਊਟ ਹੋਇਆ ਉਹ ਚੀਜ਼ ਦਾ ਕਿ ਬਿਲਕੁਲ ਇਹ ਮਸਾਇਲ ਜਾਂ ਕੋਈ ਬੰਬ ਨੁਮਾ ਚੀਜ਼ ਦੀ ਤਰ੍ਹਾਂ ਲੱਗਦੀ ਹੈ ਤੇ ਫਿਰ ਆਪਾਂ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਇਤਲਾਹ ਕਰਤੀ ਹੈ ਨਾਲ ਦੇ ਨਾਲ ਹੀ ਤੇ ਨਾਲ ਦੇ ਨਾਲ ਹੀ ਪੁਲਿਸ ਪ੍ਰਸ਼ਾਸਨ ਜਿਹੜੇ ਆ ਉਹ ਆ ਗਏ ਆ ਤੇ ਉਹ ਇਨਕੁਆਇਰੀ ਕਰ ਰਹੇ ਆ ਬਾਕੀ ਜੋ ਵੀ ਹੋਏਗਾ ਤੇ ਉਹੀ ਦੱਸ ਸਕਦੇ ਆ ਬਿਲਕੁਲ ਤੁਹਾਨੂੰ ਕਲੀਅਰ ਜੋ ਵੀ ਹੋਏਗਾ ਜੋ ਵੀ ਉਹਨਾਂ ਨੂੰ ਪਤਾ ਹੋਏਗਾ ਕਿ ਕੀ ਚੀਜ਼ੇ ਨਿਕਲਦੀ ਹੈ ਧੰਨਵਾਦ ਜੀ ਸਰਜੀਤ ਸਿੰਘ ਮਲਕਪੁਰ ਵਾਸੀ ਮਲਕਪੁਰ ਮੈਂ ਇੱਥੇ ਪਲਾਟ ਦੇ ਵਿੱਚ ਥੋੜੀ ਜਵਾਰਜੀ ਲਈ ਸੀ ਗੱਲ ਮੈਂ ਪਾਣੀ ਸ਼ਾਮ ਨੂੰ ਲਾ ਕੇ ਗਿਆ ਸੀ ਸਵੇਰ ਅੱਜ ਮੈਂ ਸਵੇਰ ਆਇਆ ਨਹੀਂ ਸੀ ਤੇ ਸ਼ਾਮ ਨੂੰ ਮੈਂ ਚੈੱਕ ਕੀਤਾ ਆਣ ਕੇ ਚੈੱਕ ਕਰਨ ਤੋਂ ਬਾਅਦ ਦੇਖਿਆ ਤਾਂ ਕੋਈ ਚੀਜ਼ ਸੈਲ ਜਿੱਦਾਂ ਕੀ ਕੋਈ ਬੰਬ ਜਿੱਦਾਂ ਹੁੰਦਾ ਉਹ ਦੇਖੀ ਆਣ ਕੇ ਤੇ ਮੈਂ ਦਲਾਹ ਕੀਤੀ ਜੇ ਜਾ ਕੇ ਆਪਣਾ ਸਰਕਾਰੀ ਆਪਣਾ ਥਾਣੇ ਵੀ ਇਦਾਂ ਦਾ ਗੱਲਬਾਤ ਤੇ ਉਹ ਮੁਖੀ ਸਾਹਿਬ ਜੀ ਹੁਣੇ ਆਏ ਹੋਣੇ ਇਨਾਂ ਤੇ ਚੈੱਕ ਕਰ ਰਹੇ ਨੇ ਤੇ ਅੱਗੇ ਦੇਖੋ ਅੱਗੇ ਚੈੱਕ ਕਰੇ ਦੱਸਦੇ ਨੇ ਹਾਂਜੀ ਕੇਲੇ ਤੁਸੀਂ ਦੇਖਿਆ ਕਿਲੇ ਇਹ ਸ਼ਾਮੀ ਕੋਈ 6 ਵਜੇ ਨਾ